ਕਰੀਏ ਕੋਈ ਸਾਰਥਕ ਗੁਫ਼ਤਗੂ। ਸੋ ਅੱਜ ਦੇ ਸਿਰਜਣਾਤਮਕ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਸਾਡੇ ਕੋਲ ਪਹੁੰਚੇ ਹਨ ਸ਼੍ਰੋਮਣੀ Punjabi ਬਾਲ ਲੇਖਕ, ਸਾਹਿਤ ਅਕਾਦਮੀ ਬਾਲ ਪੁਸਤਕ ਅਵਾਰਡੀ, ਬਹੁਤ ਹੀ ਹਲੀਮੀ ਅਤੇ ਨਿਮਰ ਸੁਭਾਅ ਦੇ ਮਾਲਕ ਡਾਕਟਰ ਦਰਸ਼ਨ ਸਿੰਘ ਜੀ ਆਸਟ, ਜੋ ਕਿ ਪਟਿਆਲਾ ਯੂਨੀਵਰਸਿਟੀ ਚੰਡੀਗੜ੍ਹ ਤੋਂ ਲੰਮਾ ਪੈਂਡਾ ਤੈਅ ਕਰਕੇ ਆਏ ਨੇ। ਸਭ ਤੋਂ ਪਹਿਲਾਂ ਇੱਕ ਜ਼ੋਰਦਾਰ ਤਾੜੀਆਂ ਦੇ ਨਾਲ ਆਪ ਜੀ ਦਾ ਨਿੱਘਾ ਸਵਾਗਤ ਕਰਦੇ ਹਾਂ। ਅੱਜ ਦੇ ਇਸ ਸਿਰਜਣਾਤਮਕ ਸਮਾਗਮ ਦੀ ਸ਼ੋਭਾ ਵਧਾਉਣ ਲਈ ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਵਿਸ਼ੇਸ਼ ਮਹਿਮਾਨ ਸ਼੍ਰੀ ਜਤਵੇਸ਼ ਕੁਮਾਰ ਜੀ, ਜੋ ਕਿ ਲੰਮਾ ਸਮਾਂ ਇਸ ਸੰਸਥਾ ਨੂੰ ਆਪਣੀਆਂ ਬਿਹਤਰ ਸੇਵਾਵਾਂ ਦੇ ਕੇ ਗਏ। ਗੁਰਮੀਤ ਸਿੰਘ ਜੀ ਸਿੱਧੂ, ਬਲਾਕ ਨੋਡਲ ਅਫਸਰ, ਜਿਨ੍ਹਾਂ ਨੂੰ ਇਸੇ ਵਿੱਦਿਅਕ ਸਾਲ ਦੌਰਾਨ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਨਾਲ ਸਨਮਾਨਿਆ ਗਿਆ, ਆਪ ਜੀ ਦਾ ਵੀ ਨਿੱਘਾ ਸਵਾਗਤ ਕਰਦੇ ਹਾਂ। ਸੋ ਸਮੁੱਚੇ ਪ੍ਰਧਾਨਗੀ ਮੰਡਲ ਦਾ, ਸਾਡੇ ਸੱਦੇ ਤੇ ਪਹੁੰਚੀਆਂ ਪਿੰਡ ਦੀਆਂ ਅਦਬੀ ਸ਼ਖਸੀਅਤਾਂ, ਕਲਸਟਰ ਸਕੂਲਾਂ ਦੇ ਸਮੂਹ ਸਕੂਲ ਮੁਖੀ, ਪ੍ਰਾਇਮਰੀ ਸਕੂਲਾਂ ਦੇ ਅਧਿਆਪਕ ਸਾਹਿਬਾਨ, ਰਿਟਾਇਰਡ ਅਧਿਆਪਕ ਸਾਹਿਬਾਨ ਤੇ ਪਿੰਡ ਦੇ ਅਧਿਆਪਕ ਸਾਹਿਬਾਨ ਜੋ ਕਿ ਵੱਖ-ਵੱਖ ਸਕੂਲਾਂ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ, ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸੋ ਆਓ ਕੁਝ ਗੱਲਾਂ ਹੁਣ ਮੈਗਜ਼ੀਨ ਤਮੰਨਾ ਦੇ ਬਾਰੇ ਕਰਦੇ ਹਾਂ, ਜਿਸ ਦੇ ਬਹਾਨੇ ਅਸੀਂ ਸਾਰੇ ਇਕੱਠੇ ਹੋਏ ਹਾਂ। ਹਾਂ ਵੀ ਪਿਆਰੇ ਵਿਦਿਆਰਥੀਓ, ਤੁਹਾਡੇ ਜਿਹੜੇ ਖੂਬਸੂਰਤ ਕੰਨ ਨੇ ਉਹ ਗੱਲਾਂ ਸੁਣਨ ਵੱਲ ਹੋ ਜਾਣ। ਮੈਗਜ਼ੀਨ ਦਾ ਮੁੱਖ ਸੰਪਾਦਕ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮੈਂ ਸੰਪਾਦਕੀ ਮੰਡਲ ਦੇ ਵਿੱਚ ਜਿਹੜੇ ਅਧਿਆਪਕ ਸ਼ਾਮਲ ਸੀ, ਕੁਲਜੀਤ ਪਾਠਕ ਜੀ ਜੋ ਕਿ ਮੰਚ ਸੰਚਾਲਨ ਕਰ ਰਹੇ ਹਨ, ਸਰਦਾਰ ਕੇਵਲ ਸਿੰਘ ਜੀ, ਇਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਗਜ਼ੀਨ ਦੀ ਸੰਪਾਦਨਾ ਦੇ ਵਿੱਚ ਪੂਰਨ ਯੋਗਦਾਨ ਦਿੱਤਾ। ਇਸ ਤੋਂ ਬਿਨਾਂ ਇਸ ਮੈਗਜ਼ੀਨ ਦੇ ਵਿੱਚ ਵਿਦਿਆਰਥੀ ਸੰਪਾਦਕ ਜਿਹੜੇ ਹਿੱਸਾ ਬਣੇ, ਉਹਨਾਂ ਨੂੰ ਵੀ ਮੁਬਾਰਕਬਾਦ। ਤਮੰਨਾ ਮੈਗਜ਼ੀਨ ਜਿਹੜਾ ਕਿ ਅਸੀਂ ਲਗਾਤਾਰ ਪ੍ਰਕਾਸ਼ਿਤ ਕਰ ਰਹੇ ਹਾਂ, ਇਸ ਵਾਰ ਅਸੀਂ ਤੀਸਰਾ ਅੰਕ ਪ੍ਰਕਾਸ਼ਿਤ ਕਰਨ ਜਾ ਰਹੇ ਹਾਂ।
ਤਾਂ ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਇਸ ਮੈਗਜ਼ੀਨ ਦੇ ਪਿਛੋਕੜ ਵਿੱਚ ਤਿੰਨ ਧੁਰੇ ਵਰਕਿੰਗ ਨੇ। ਇਸ ਸਿਰਜਣਾ ਦੇ ਪਿੱਛੇ ਤਿੰਨ ਧੁਰੇ ਕੰਮ ਕਰ ਰਹੇ ਨੇ। ਤਾਂ ਸੰਖੇਪ ਦੇ ਵਿੱਚ ਮੈਂ ਉਹਨਾਂ ਦਾ ਜ਼ਿਕਰ ਕਰਾਂਗਾ। ਪਹਿਲਾ ਧੁਰਾ ਹੈ ਭਾਈ ਵੀਰ ਸਿੰਘ ਲਾਇਬ੍ਰੇਰੀ। ਸੋ ਭਾਈ ਵੀਰ ਸਿੰਘ ਲਾਇਬ੍ਰੇਰੀ ਦੇ ਵੱਲੋਂ ਹਰ ਮਹੀਨੇ ਵਿਦਿਆਰਥੀ ਜਿਹੜੀਆਂ ਪੁਸਤਕਾਂ ਪੜ੍ਹਦੇ ਨੇ, ਪੁਸਤਕ ਰਿਵਿਊ ਜਿਹੜੇ ਬਿਹਤਰ ਹੁੰਦੇ ਨੇ ਪਹਿਲੇ ਤਿੰਨ, ਉਹਨਾਂ ਨੂੰ ਬਕਾਇਦਾ ਲਾਇਬ੍ਰੇਰੀ ਇੰਚਾਰਜ ਮੈਡਮ ਸੁਰਿੰਦਰ ਕੌਰ, ਉਹਨਾਂ ਵੱਲੋਂ ਇਨਾਮ ਰਾਸ਼ੀ ਭੇਂਟ ਕੀਤੀ ਜਾਂਦੀ ਹੈ। ਪੁਸਤਕ ਰਿਵਿਊ ਬਹੁਤ ਖੂਬਸੂਰਤ ਲਿਖਦੇ ਨੇ ਬੱਚੇ। ਤਾਂ ਅਸੀਂ ਦੋ ਜਿਹੜੇ ਪੁਸਤਕ ਰਿਵਿਊ ਨੇ ਇਸ ਮੈਗਜ਼ੀਨ ਦੇ ਵਿੱਚ ਵੀ ਉਹਨਾਂ ਨੂੰ ਹਿੱਸਾ ਬਣਾਇਆ ਹੈਗਾ। ਇਸ ਤੋਂ ਬਿਨਾਂ ਅਧਿਆਪਕ ਸਾਹਿਬਾਨ ਜਾਂ ਵਿਦਿਆਰਥੀ, ਜਦੋਂ ਵੀ ਅਧਿਆਪਕ ਜਾਂ ਕਿਸੇ ਵਿਦਿਆਰਥੀ ਦਾ ਜਨਮ ਹੁੰਦਾ ਹੈ ਤਾਂ ਉਹ ਲਾਇਬ੍ਰੇਰੀ ਨੂੰ ਖੂਬਸੂਰਤ ਪੁਸਤਕਾਂ ਭੇਂਟ ਕਰਦੇ ਨੇ। ਬੱਚਿਆਂ ਲਈ ਅਸੀਂ ਬਕਾਇਦਾ ਹਰ ਸਾਲ 2-3 ਹਜ਼ਾਰ ਦੀਆਂ ਜਿਹੜੀਆਂ ਪੁਸਤਕਾਂ ਨੇ ਉਹ ਖਰੀਦ ਕੇ ਰੱਖਦੇ ਹਾਂ, ਤਾਂ ਕਿ ਬੱਚੇ ਨੂੰ ਪੁਸਤਕ ਵੀ ਇੱਥੋਂ ਉਪਲਬਧ ਹੋ ਜਾਏ। ਬੱਚਾ ਉਹਦੀ ਰਾਸ਼ੀ ਦੇ ਦਿੰਦਾ ਹੈ, ਕਿਤਾਬ ਲੈ ਕੇ ਭੇਂਟ ਕਰਦਾ ਹੈ। ਤਾਂ ਜਿਹੜੀ ਇਹ ਪਿਰਤ ਹੈ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇਸ ਤੋਂ ਬਿਨਾਂ ਭਾਈ ਵੀਰ ਸਿੰਘ ਲਾਇਬ੍ਰੇਰੀ ਦੇ ਅੰਤਰਗਤ ਹੁਣ ਤੱਕ ਅਸੀਂ ਜਿਹੜੀਆਂ ਸ਼ਖਸੀਅਤਾਂ ਨੂੰ ਰੂਬਰੂ ਕਰਵਾ ਚੁੱਕੇ ਹਾਂ, ਉਹਨਾਂ ਦਾ ਮੈਂ ਨਾਮ ਵਿਸ਼ੇਸ਼ ਤੌਰ ਤੇ ਲਵਾਂਗਾ। ਅਸੀਂ ਹੁਣ ਤੱਕ ਜਿਹੜੇ ਸਾਹਿਤਕਾਰ ਸਾਡੀ ਸੰਸਥਾ ਦੇ ਵਿੱਚ ਆਪਣੇ ਮੁੱਲਵਾਨ ਵਿਚਾਰ ਦੇ ਚੁੱਕੇ ਨੇ, ਸ਼ਿਆਮ ਸੁੰਦਰ ਦੀਪਤੀ, ਧਰਮ ਕੰਮਿਆਣਾ, ਬਲਦੇਵ ਸਿੰਘ ਸੜਕਨਾਮਾ, BS ਵੀਰ, ਰਾਣਾ ਰਣਵੀਰ, ਜਸਵੀਰ ਰਾਣਾ, ਸੁਖਵਿੰਦਰ ਪੱਪੀ, ਜੋ ਕਿ ਸਰੋਵਰ ਮੈਗਜ਼ੀਨ ਦੇ ਸੰਪਾਦਕ ਰਹੇ ਨੇ, ਅਸ਼ਵਨੀ ਗੁਪਤਾ ਜੀ, ਹਰਿਆਣਾ Punjabi ਸਾਹਿਤ ਸਭਾ ਦੇ ਚੇਅਰਮੈਨ ਰਹੇ ਨੇ, ਸ਼ਾਇਰ ਗੁਰਪ੍ਰੀਤ ਜੀ, ਡਾਕਟਰ ਕੁਲਦੀਪ ਸਿੰਘ ਦੀਪ। ਮਦਰ ਡੇ ਦੇ ਉੱਪਰ, ਮਾਂ ਦਿਵਸ ਦੇ ਉੱਪਰ ਸਾਡੇ ਕੋਲ ਵਿਸ਼ੇਸ਼ ਤੌਰ ਤੇ ਕਪੂਰਥਲੇ ਤੋਂ, ਕਪੂਰਥਲਾ ਨਹੀਂ ਸੌਰੀ, ਰੋਪੜ ਤੋਂ ਮਨਦੀਪ ਰਿੰਪੀ ਜੀ ਉਚੇਚੇ ਤੌਰ ਤੇ ਪਹੁੰਚੇ ਸੀਗੇ। ਜੋਗਿੰਦਰ ਕੌਰ ਅਗਨੀਹੋਤਰੀ, ਡਾਕਟਰ ਗੁਰਮੇਲ ਕੌਰ ਜੋਸ਼ੀ, ਰਾਣੀ ਤੱਤ ਵਾਲੇ ਹਰਮਨਜੀਤ, Dr darshan singh aashat. ਬੜੀ ਖੁਸ਼ੀ ਦੀ ਗੱਲ ਹੈ ਕਿ ਸਰ ਦੁਬਾਰਾ ਸਾਡੇ ਵਿੱਚ ਸ਼ਾਇਦ 5-7 ਸਾਲ ਬਾਅਦ ਫਿਰ ਮੁੜ ਸਾਡੇ ਸਮਾਗਮ ਨੂੰ ਚਾਰ ਚੰਦ ਲਾਉਣ ਲਈ ਪਹੁੰਚੇ ਨੇ। ਪਿਛਲੇ ਵਾਰ ਨਾਲ ਹੀ ਇਹਨਾਂ ਦੇ ਸੁਪਤਨੀ ਰਾਜਵੰਤ ਕੌਰ Punjabi, ਇਸੇ ਸਾਲ ਅਸੀਂ ਏਸ਼ੀਅਨ ਚੈਂਪੀਅਨ ਸਵਰਨ ਸਿੰਘ ਵਿਰਕ, ਉਹਨਾਂ ਦਾ ਵੀ ਰੂਬਰੂ ਰਚਾਇਆ ਸੀ ਤੇ ਨਾਲ ਹੀ ਪ੍ਰਕਾਸ਼ ਪੁਰਬ ਮੌਕੇ ਕ੍ਰਿਸ਼ਨ ਸਿੰਘ ਚਿੱਤਰਕਾਰ ਜੀ, ਉਹਨਾਂ ਦਾ ਰੂਬਰੂ ਸਮਾਗਮ ਕਰਵਾਇਆ ਸੀ। ਇਹ ਪਹਿਲਾ ਕੰਪੋਨੈਂਟ ਸੀਗਾ ਲਾਇਬ੍ਰੇਰੀ। ਤਾਂ ਮੈਗਜ਼ੀਨ ਦੇ ਪਿੱਛੇ ਦੂਸਰਾ ਜਿਹੜਾ ਕੰਪੋਨੈਂਟ ਪਿਆ, ਉਹ ਹੈ ਕੰਧ ਪੱਤਰਕਾ ਅੰਬਰ ਵੱਲ ਪ੍ਰਵਾਜ਼। ਅੰਬਰ ਵੱਲ ਪ੍ਰਵਾਜ਼ ਦਾ ਮੈਂ ਜ਼ਿਕਰ ਕਰਾਂ ਤਾਂ ਇਹ 2012 ਦੇ ਵਿੱਚ ਅਸੀਂ ਕੰਧ ਪੱਤਰਕਾ ਸ਼ੁਰੂ ਕੀਤੀ ਸੀਗੀ, ਪੰਦਰਵਾਹਾ ਮੈਗਜ਼ੀਨ, ਤੇ ਇਹ ਨਿਰੰਤਰ ਅੱਜ ਤੱਕ ਚੱਲਿਆ ਆ ਰਿਹਾ ਹੈਗਾ। ਇਸ ਯਤਨ ਨੇ ਬੱਚਿਆਂ ਨੂੰ ਪੁਸਤਕ ਸੱਭਿਆਚਾਰ ਨਾਲ ਜੋੜਨ ਲਈ ਤੇ ਉਹਨਾਂ ਦੀਆਂ ਜਿਹੜੀਆਂ ਲੇਖਣ ਰੁਚੀਆਂ ਨੇ, ਉਹਨਾਂ ਨੂੰ ਵਿਕਸਿਤ ਕਰਨ ਲਈ ਇੱਕ ਸਪੇਸ ਦਿੱਤੀ, ਉਹਨਾਂ ਨੂੰ ਢੁਕਵਾਂ ਸਮਾਂ ਦਿੱਤਾ ਹੈਗਾ। ਅੰਬਰ ਵੱਲ ਪ੍ਰਵਾਜ਼ ਦੇ ਜ਼ਰੀਏ ਹੀ ਹੁਣ ਤੱਕ ਅਸੀਂ ਇਕੱਲਾ ਬੱਚਿਆਂ ਨੂੰ ਪੁਸਤਕਾਂ ਦੇ ਨਾਲ ਨਹੀਂ ਜੋੜਿਆ, ਇੱਕ ਚੰਗੇ ਲੇਖਕ ਵੀ ਪੈਦਾ ਕੀਤੇ ਨੇ ਵਿਦਿਆਰਥੀ। ਸਾਡੀ ਸੰਸਥਾ ਦੇ ਬੱਚਿਆਂ ਦੀਆਂ ਦੋ ਪੁਸਤਕਾਂ, ਤਾਰੇ ਕਰਨ ਇਸ਼ਾਰੇ ਅਤੇ ਫੁੱਲਾਂ ਦੀ ਵਰਣਮਾਲਾ, ਜਿਹਦੇ ਵਿੱਚ ਨਰੋਲ ਕੁਲਰੀਆਂ ਸਕੂਲ ਦੇ ਵਿਦਿਆਰਥੀਆਂ ਦੀਆਂ ਰਚਨਾਵਾਂ ਨੇ, ਇਹ ਦੋ ਪੁਸਤਕਾਂ ਪ੍ਰਕਾਸ਼ਿਤ ਹੋਈਆਂ ਨੇ। ਇਸ ਯਤਨ ਲਈ ਜਾਂ ਸਾਡੀ ਅਗਵਾਈ ਕਰਨ ਲਈ ਤਾਰੇ ਭਲਕ ਦੇ ਕਨਵੀਨਰ ਜਸਪ੍ਰੀਤ ਜਗਰਾਉਂ ਜੀ, ਉਹਨਾਂ ਦੇ ਅਸੀਂ ਧੰਨਵਾਦੀ ਹਾਂ। ਤਾਂ ਤੀਸਰਾ ਜਿਹੜਾ ਧੁਰਾ ਇਸ ਮੈਗਜ਼ੀਨ, ਇਸ ਸਿਰਜਣਾ ਦੇ ਪਿੱਛੇ ਕਾਰਜਸ਼ੀਲ ਹੈ, ਉਹ ਹੈ ਸਾਡਾ ਸੁਚੱਜਾ ਹਾਊਸ ਪ੍ਰਬੰਧ। ਤਾਂ ਮੈਂ ਇਸ ਵਰ੍ਹੇ ਹਾਊਸ ਪ੍ਰਬੰਧ ਦੇ ਅੰਤਰਗਤ ਜਿਹੜੀਆਂ ਅਸੀਂ ਕਿਰਿਆਵਾਂ ਕਰਾਈਆਂ ਸਾਰਾ ਸਾਲ, ਉਹਨਾਂ ਦਾ ਜ਼ਿਕਰ ਮੈਂ ਜ਼ਰੂਰ ਕਰਾਂਗਾ। ਆਰੰਭ ਦੇ ਵਿੱਚ ਹੀ ਅਸੀਂ ਹਾਜ਼ਰੀ ਦਰ ਵਧਾਉਣ ਲਈ ਹਸਤਾਖਰ ਮੁਹਿੰਮ ਚਲਾਈ, ਜਿਹਦੇ ਵਿੱਚ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੇ ਭਾਗ ਲਿਆ। ਮਦਰ ਡੇ ਮਨਾਇਆ ਗਿਆ, ਜਿਸ ਵਿੱਚ ਮਨਦੀਪ ਰਿੰਪੀ ਜੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਗਏ। ਕਲਾਸਰੂਮ ਡੈਕੋਰੇਸ਼ਨ ਮੁਕਾਬਲਿਆਂ ਦਾ ਆਯੋਜਨ ਕੀਤਾ ਗਿਆ। ਤਾਂ ਜਿਹੜੀਆਂ ਬੈਸਟ ਕਲਾਸਾਂ ਨੇ, ਉਹਨਾਂ ਨੂੰ ਅੱਜ ਇਨਾਮ ਵੀ ਦਿੱਤੇ ਜਾਣਗੇ। ਏਸ਼ੀਅਨ ਚੈਂਪੀਅਨ ਸਵਰਨ ਸਿੰਘ ਵਿਰਕ, ਉਹਨਾਂ ਦਾ ਰੂਬਰੂ ਸਮਾਗਮ ਰਚਾਇਆ ਗਿਆ। ਅਧਿਆਪਕ ਦਿਵਸ ਅਤੇ ਰਾਸ਼ਟਰੀ ਹਿੰਦੀ ਦਿਵਸ ਮਨਾਇਆ ਗਿਆ। ਬਾਲ ਦਿਵਸ ਮੌਕੇ ਅੰਤਰ ਜਮਾਤ ਰੌਚਕ ਖੇਡ ਮੁਕਾਬਲੇ ਕਰਵਾਏ ਗਏ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਪ੍ਰਕਾਸ਼ ਪੁਰਬ ਮੌਕੇ ਦਸਤਾਰ ਮੁਕਾਬਲਿਆਂ ਦਾ ਆਯੋਜਨ ਕੀਤਾ ਗਿਆ। ਤਾਂ ਇਸ ਪੁਰਬ ਦੇ ਵਿੱਚ ਸਾਡੇ ਸਤਿਕਾਰਤ ਸਰਦਾਰ ਕਸ਼ਮੀਰ ਸਿੰਘ ਜੀ ਇਹ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਸੀਗੇ।
ਦਸੰਬਰ ਦੇ ਵਿੱਚ ਦਸਮ ਪਿਤਾ ਦੇ ਪਰਿਵਾਰ ਵਿਛੋੜਾ ਤੇ ਸ਼ਹਾਦਤਾਂ ਨੂੰ ਸਮਰਪਿਤ ਅਸੀਂ ਵੱਡੇ ਪੱਧਰ ਤੇ ਕ੍ਰਿਸ਼ਨ ਚਿੱਤਰਕਾਰ ਜੀ, ਉਹਨਾਂ ਦੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਪੇਂਟਿੰਗਾਂ ਸੀ, ਉਹਨਾਂ ਦੀ ਪੁਸਤਕ ਪ੍ਰਦਰਸ਼ਨੀ ਲਗਾਈ, ਜਿਹਦੇ ਵਿੱਚ ਬਕਾਇਦਾ ਤੌਰ ਤੇ ਸਾਰੇ ਪਿੰਡ ਨੇ, ਗੁਰੂ ਘਰ ਦੀਆਂ ਕਮੇਟੀਆਂ ਨੇ, ਡੰਡਿਆਂ ਵਾਲਾ ਪੀਰ ਕਮੇਟੀ ਜਾਂ ਹੋਰ ਸੰਸਥਾਵਾਂ ਨੇ, ਉਹਨਾਂ ਦੀ ਭਾਗੀਦਾਰੀ ਇਸ ਚਿੱਤਰ ਪ੍ਰਦਰਸ਼ਨੀ ਦੇ ਵਿੱਚ ਰਹੀ। ਵਿਸ਼ਵ ਧਰਤੀ ਦਿਵਸ ਮੌਕੇ ਲੇਖ, ਕਵਿਤਾ, ਪੇਂਟਿੰਗ ਮੁਕਾਬਲੇ ਕਰਵਾਏ ਗਏ। ਮਾਂ ਬੋਲੀ ਦਿਹਾੜੇ ਦੇ ਮੌਕੇ ਨਾਟਕ ਪਰਤ ਆਵ ਤੱਕ ਦਾ ਮੰਚਨ ਕੀਤਾ ਗਿਆ। ਨੈਸ਼ਨਲ ਸਪੇਸ ਡੇ ਮਨਾਇਆ ਗਿਆ। ਇੱਧਰ ਜਿਹੜਾ ਅਸੀਂ ਗਰਾਊਂਡ ਬਣਾਇਆ ਸਾਰੇ ਪਿੰਡ ਜਾਂ ਨਗਰ ਪੰਚਾਇਤ ਦੀ ਮਦਦ ਦੇ ਨਾਲ, ਤਾਂ ਅਸੀਂ ਸਾਵਣ ਦੇ ਮਹੀਨੇ ਵਿੱਚ ਪਲਾਂਟੇਸ਼ਨ ਦਾ ਜਿਹੜਾ ਕਾਰਜ ਕੀਤਾ, ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਉਹ ਪੌਦੇ ਬੱਚਿਆਂ ਨੇ ਅਡਾਪਟ ਕੀਤੇ, ਗੋਦ ਲਏ।
ਦੇਖਣ ਲੱਗ ਗਿਆ ਮੈਂ, ਦੇਖਦੇ ਨਹੀਂ ਦੁਬਾਰੇ ਮੈਂ ਕਰੂੰ।
ਉਹਨਾਂ ਬੱਚਿਆਂ ਨੂੰ ਹਾਊਸ ਪ੍ਰਬੰਧ ਵੱਲੋਂ ਬਕਾਇਦਾ ਸਰਟੀਫਿਕੇਟ ਦਿੱਤੇ ਗਏ। ਸਰਟੀਫਿਕੇਟ ਸਿਰਫ ਉਹਨਾਂ ਬੱਚਿਆਂ ਨੂੰ ਦਿੱਤੇ ਗਏ ਜਿਨ੍ਹਾਂ ਦੇ ਪੌਦਿਆਂ ਦੀ ਕੇਅਰ ਵਧੀਆ ਸੀ। ਅਸੀਂ ਇਸੇ ਮਹੀਨੇ 7 ਰੋਜ਼ਾ NSS camp ਵੀ ਆਯੋਜਿਤ ਕਰਕੇ ਹਟੇ ਹਾਂ, ਜਿਹਦੇ ਵਿੱਚ 143 ਵਲੰਟੀਅਰਾਂ ਨੇ ਭਾਗ ਲਿਆ। ਭਾਰਤ ਸਕਾਊਟ ਐਂਡ ਗਾਈਡ ਦਾ ਤ੍ਰਿਤੀਆ ਸਪਾਨ ਕੈਂਪ। ਇਹ ਸੰਖੇਪ ਜਿਹੀ ਸਮਰੀ ਹੈ ਜਿਹੜੀਆਂ ਇਸ ਵਰ੍ਹੇ ਅਸੀਂ ਕਿਰਿਆਵਾਂ ਕਰਵਾਈਆਂ। ਹੁਣ ਬਤੌਰ ਸੰਪਾਦਕ, ਤਮੰਨਾ ਦੇ ਸੰਪਾਦਕ ਹੋਣ ਦੇ ਨਾਤੇ, ਤਾਂ ਮੈਂ ਥੋੜ੍ਹਾ ਜਿਹਾ ਜਿਹੜਾ ਤਮੰਨਾ ਹੈ ਉਹਦੀ ਰੂਪਰੇਖਾ ਬਾਰੇ ਦੱਸਦਾ ਕਿ ਮੈਗਜ਼ੀਨ ਦੇ ਵਿੱਚ ਅਸੀਂ ਕੀ ਕੁਝ ਸ਼ਾਮਲ ਕੀਤਾ ਹੈਗਾ। ਤਾਂ ਸਭ ਤੋਂ ਪਹਿਲਾਂ